ਗੁਰੂਆਂ ਨੇ ਨਹੀਂ ਇਹੋ ਜਿਹੇ ਚਿਮਟੇ ਖੜਕਾਏ, ਲੋਹਾ ਨਾਲ ਲੋਹਾ ਖੜਕਾਏ, ਜੰਗ ਕੀਤੀ ਹੈ ਜਦ। ਲੋਹੇ ਨਾਲ ਲੋਹਾ ਖੜਕਦਾ ਜੰਗ ਦੇ ਵਿੱਚ, ਜੰਗ ਦੇ ਮੈਦਾਨ 'ਚ, ਤੁਸੀਂ ਚਿਮਟੇ ਖੜਕਾਉਣ ਲੱਗੇ। ਤੇ ਉੱਥੇ ਧੌਂਸੇ ਵੱਜਦੇ ਨੇ, ਖੱਲ ਦੇ ਉੱਤੇ ਚੋਟ ਪੈਂਦੀ ਹੈ, ਤੁਸੀਂ ਇੱਥੇ ਢੋਲਕੀ ਕੁੱਟਣ ਲੱਗੇ, ਤਬਲੇ ਕੁੱਟਣ ਲੱਗੇ। ਉੱਥੇ ਉਹੋ ਜਿਹਾ ਕੁਝ ਕਰਦੇ, ਇਹੋ ਜਿਹਾ ਕੁਝ ਨਹੀਂ ਕੀਤਾ ਹੈਗਾ ਕਿਸੇ ਨੇ। ਨਾ ਇਹੋ ਜਿਹਾ ਕਰਨ ਦੀ ਲੋੜ ਸੀ ਸਾਨੂੰ। ਜਿਨ੍ਹਾਂ ਨੇ ਇਹੋ ਜਿਹਾ ਕੁਝ ਸ਼ੁਰੂ ਕੀਤਾ, ਉਹਨਾਂ ਨੇ ਮੱਤ ਵੀ ਉਹਨਾਂ ਦੀ ਮਾਰੀ ਗਈ। ਮਾਇਆਧਾਰੀ ਵੀ ਹੋ ਗਏ ਸਾਰੇ ਉਹ, ਗੁਰਮਤਿ ਵੀ ਛੱਡ ਗਏ ਸਾਰੇ। ਗੁਰਮਤਿ ਓਨਾ ਚਿਰ ਰਹੀ ਹੈ ਜਿੰਨਾ ਚਿਰ ਲੋਹੇ ਨਾਲ ਲੋਹਾ ਤਲਵਾਰ ਰਹੀ ਹੈ, ਹਰ ਸ਼ਬਦ ਵਿਚਾਰ ਰਿਹਾ, ਵਿਚਾਰ ਧਾਰਾ ਰਹੀ ਹੈ। ਉਧਰ ਤਲਵਾਰ ਦੀ ਧਾਰ ਰਹੀ ਹੈ, ਉਧਰ ਵਿਚਾਰ ਦੀ ਧਾਰ ਰਹੀ ਹੈ। ਸਹੀ। ਹੁਣ ਦੋਵੇਂ ਧਾਰਾਂ ਨਹੀਂ ਹੁਣ, ਨਾ ਤਲਵਾਰ ਦੀ ਧਾਰ ਰਹੀ, ਨਾ ਵਿਚਾਰ ਦੀ ਧਾਰ ਰਹੀ। ਦੋਵੇਂ ਧਾਰਾਂ ਛੱਡਤੀਆਂ। ਚਿਮਟੇ ਲੈ ਲਏ, ਢੋਲਕੀਆਂ ਲੈ ਲਈਆਂ, ਗੱਡੀਆਂ ਲੈ ਲਈਆਂ। ਗੁਰੂ ਨਾਲ ਜੋੜਨ ਲੱਗੇ ਨੇ। ਤੁਸੀਂ ਆਪੇ ਜੁੜ ਜਾਓ ਗੁਰੂ ਨਾਲ, ਤੁਸੀਂ ਦੂਏ ਨੂੰ ਕੀ ਜੋੜਨਾ ਗੁਰੂ ਨਾਲ? ਤਾਂ ਜੇ ਗੁਰੂ ਨਾਲ ਜੁੜਦੇ ਸਿੱਖ ਕਹਾਉਂਦੇ। ਦੇਖੋ, ਗੁਰੂ ਨਾਲ ਜੁੜਦੇ ਸਿੱਖ ਕਹਾਉਂਦੇ। ਕਹਾਉਂਦੇ ਨੇ ਸੰਤ, ਕਹਿੰਦੇ ਨੇ ਗੁਰੂ ਨਾਲ ਜੋੜਦੇ। ਤੁਸੀਂ ਤਾਂ ਆਪੇ ਨਹੀਂ ਜੁੜੇ। ਧੋਤੀਆਂ ਲਾਹ ਕੇ, ਕਛਹਿਰੇ ਪਾ ਕੇ ਵੀ ਨਹੀਂ ਜੁੜੇ, ਸਿੱਖ ਨਹੀਂ ਬਣੇ, ਸਿੱਖ ਨਹੀਂ ਕਹਾਏ। ਬੇਇੱਜ਼ਤੀ ਮੰਨਦੇ ਨੇ ਸਿੱਖ ਹੋਣ ਦੀ, ਸਿੱਖ ਕਹਾਉਣ ਦੀ ਬੇਇੱਜ਼ਤੀ ਮੰਨਦੇ ਨੇ। ਸਿੱਖ ਨੂੰ ਘਟੀਆ ਸ਼ਬਦ ਸਮਝਦੇ ਨੇ, ਤਾਂ ਸੰਤ ਬਣਦੇ ਨੇ। ਸਿੱਖ ਨੂੰ ਤਾਂ ਘਟੀਆ ਸਮਝਦੇ ਨੇ ਇਹ, ਸਿੱਖ ਨਾ ਕਹਾਉਣ। ਹਾਲਾਂਕਿ Gurabni ਸਿੱਖ ਨੂੰ ਵਧੀਆ ਕਹਿੰਦੀ ਹੈ ਸੰਤ ਨੂੰ।